ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨਾਲ ਸੰਬੰਧਿਤ ਨਗਰ ਕੀਰਤਨ ਜੋ ਫਰੀਦਕੋਟ ਤੋਂ ਵਾਇਆ ਫਿਰੋਜ਼ਪੁਰ ਹੋ ਕੇ ਅੱਗੇ ਜਗਰਾਉਂ, ਲੁਧਿਆਣਾ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ, ਤਾਂ ਉਹ ਰਸਤੇ ਦੇ ਵਿੱਚ ਹੈ। ਇਸ ਵਕਤ ਅਸੀਂ ਤਲਵੰਡੀ ਭਾਈ ਦੇ ਕੋਲ ਦੌਲਤਪੁਰ ਲੋਕੇਸ਼ਨ ਤੇ ਖੜ੍ਹੇ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਤਿਕਾਰ ਦੇ ਵਿੱਚ ਇਸ ਸ਼ਹੀਦੀ ਸਾਕੇ ਨੂੰ ਮਨਾਉਂਦਿਆਂ, 350 ਸਾਲਾ ਦਿਹਾੜੇ ਨੂੰ ਮਨਾਉਂਦਿਆਂ ਜੋ ਸੰਗਤ ਹੈ ਕਿੰਨੇ ਉਤਸ਼ਾਹ ਤੇ ਸ਼ਰਧਾ ਦੇ ਨਾਲ ਨਗਰ ਕੀਰਤਨ ਦੇ ਸਵਾਗਤ ਲਈ ਨਤਮਸਤਕ ਹੋਣ ਲਈ ਖੜ੍ਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਦੌਲਤਪੁਰ ਇਹ ਇਲਾਕਾ ਹੈ, ਤਲਵੰਡੀ ਭਾਈ ਇਸ ਤੋਂ ਅੱਗੇ ਲੋਕੇਸ਼ਨ ਹੈ ਤੇ ਉਸ ਤੋਂ ਅੱਗੇ ਫਿਰੋਜ਼ਪੁਰ, ਤੇ ਇਲਾਕੇ ਦੀ ਸਾਰੇ ਹੀ ਪਿੰਡਾਂ ਦੀ ਸੰਗਤ, ਬੱਚੇ, ਬਜ਼ੁਰਗ, ਬੀਬੀਆਂ, ਵੀਰ, ਭਾਈ ਸਾਰੇ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ। ਫੁੱਲ ਲੈ ਕੇ, ਹਾਰ ਲੈ ਕੇ ਔਰ ਇੱਥੇ ਲੰਗਰਾਂ ਦੇ ਪ੍ਰਬੰਧ ਕੀਤੇ ਹੋਏ ਨੇ। ਸੋ ਸਾਰੇ ਹੀ ਇੱਥੇ ਜਿਹੜੇ ਹੈਗੇ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਤਮਸਤਕ ਹੋਣ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਲਈ ਔਰ ਨਗਰ ਕੀਰਤਨ ਦੇ ਸਵਾਗਤ ਲਈ ਵੱਡੇ ਪੱਧਰ ਤੇ ਇੱਥੇ ਪਹੁੰਚੇ ਹੋਏ ਨੇ। ਸੋ ਇਹ ਤਸਵੀਰਾਂ ਨੇ ਦੌਲਤਪੁਰ ਇਲਾਕੇ ਦੀਆਂ, ਜਿੱਥੇ ਅੱਗੇ ਵਿਭਾਗ ਦੀਆਂ, ਪੰਜਾਬ ਪੁਲਿਸ ਦੀਆਂ ਪਾਇਲਟ ਗੱਡੀਆਂ ਨੇ, ਪਾਇਲਟ ਗੱਡੀਆਂ ਸਕਾਊਟ ਕਰਕੇ ਲੈ ਕੇ ਆ ਰਹੀਆਂ ਨੇ ਨਗਰ ਕੀਰਤਨ ਨੂੰ। ਤੇ ਉਸ ਤੋਂ ਪਿੱਛੇ ਨਗਰ ਕੀਰਤਨ ਦਾ ਕਾਫਲਾ ਹੈ ਜੋ ਫਰੀਦਕੋਟ ਤੋਂ ਵਾਇਆ ਫਿਰੋਜ਼ਪੁਰ ਹੋ ਕੇ, ਫਿਰੋਜ਼ਪੁਰ ਤੋਂ ਅੱਗੇ ਮੋਗਾ ਹੋ ਕੇ ਇਹ ਪਹੁੰਚੇਗਾ ਅੱਗੇ ਲੁਧਿਆਣਾ ਤੇ ਲੁਧਿਆਣੇ ਤੋਂ ਅੱਗੇ ਅਨੰਦਪੁਰ ਸਾਹਿਬ ਪਹੁੰਚੇਗਾ। ਸੰਗਤ ਨੂੰ ਤੁਸੀਂ ਵੇਖ ਸਕਦੇ ਹੋ, ਜਿਹੜੇ ਨਾਲ ਕੋਈ ਗਿਆਨੀ ਮਹਾਂਪੁਰਖ, ਸੰਤ ਮਹਾਂਪੁਰਖ ਇਸ ਨਗਰ ਕੀਰਤਨ ਦੇ ਨਾਲ ਆ ਰਹੇ ਨੇ, ਉਹਨਾਂ ਦੇ ਉੱਪਰ ਫੁੱਲ ਵਰਸਾਏ ਜਾ ਰਹੇ ਨੇ। ਸੋ ਫੁੱਲਾਂ ਨਾਲ ਸਵਾਗਤ ਹੋ ਰਿਹਾ, ਫੁੱਲਾਂ ਦੇ ਹਾਰਾਂ ਨਾਲ ਸਵਾਗਤ ਹੋ ਰਿਹਾ। ਸੰਗਤਾਂ ਲੰਗਰ ਲਾ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਔਰ ਸੰਪਰਦਾਵਾਂ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਨਗਰ ਕੀਰਤਨ ਵਿੱਚ 10 ਵਜੇ ਦਾ ਸਮਾਂ ਹੋ ਚੁੱਕਿਆ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਹੈ ਉਹ ਅੱਗੇ ਵਧ ਰਿਹਾ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਔਰ ਇਸ ਪਾਲਕੀ ਦੇ ਵਿੱਚ ਸੁਸ਼ੋਭਿਤ ਖੁਦ ਹਾਜ਼ਰ ਨਾਜ਼ਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੀ ਛਤਰ ਛਾਇਆ ਦੇ ਵਿੱਚ ਇਹ ਸਮਾਗਮ ਚੱਲ ਰਿਹਾ। ਸ੍ਰੀ ਅਕਾਲ। ਇਹਦੇ ਨਾਲ
ਫਤਿਹ ਪਾਵੇ, ਮਾਤਾ ਗੁਜਰ ਕੌਰ ਦੇ ਮਨ ਨੂੰ ਭਾਵੇ। ਜੈਕਾਰੇ ਗਜਾਵੇ, ਫਤਿਹ ਪਾਵੇ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਭਾਵੇ। ਜੈਕਾਰੇ ਗਜਾਵੇ, ਫਤਿਹ ਪਾਵੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ।
ਸੋ ਕੁਝ ਮੋਟਰਸਾਈਕਲਾਂ ਤੇ ਵੀਰ ਅੱਗੇ ਲੱਗੇ ਹੋਏ ਨੇ, ਖਾਲਸੇ ਦੇ ਨਿਸ਼ਾਨ ਲੱਗੇ ਹੋਏ ਨੇ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਿਹੜੀ ਜਗ੍ਹਾ ਤੋਂ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਗਾ ਜ਼ਿਲ੍ਹਾ ਜੀ।
ਜੀ, ਅਸੀਂ ਵੇਖ ਰਹੇ ਹਾਂ ਬਹੁਤ ਉਤਸ਼ਾਹ ਸੰਗਤ ਦੇ ਵਿੱਚ। ਬੇਸ਼ੱਕ ਰਾਤ ਦੇ 10 ਵੱਜ ਚੁੱਕੇ ਨੇ ਔਰ ਸੜਕਾਂ ਤੇ ਖੜੇ, ਪੜਾਵਾਂ ਤੇ ਖੜੇ ਉਡੀਕ ਰਹੇ ਨੇ ਵੀ ਕਦੋਂ ਨਗਰ ਕੀਰਤਨ ਆਵੇ।
ਨਗਰ ਕੀਰਤਨ ਦਾ ਜੀ ਅਸੀਂ ਸਵੇਰ 3 ਵਜੇ ਤੋਂ ਉਡੀਕ ਰਹੇ ਹਾਂ ਜੀ। ਦੁਪਹਿਰੇ 3 ਵਜੇ ਤੋਂ ਲੈ ਕੇ ਅਸੀਂ ਸਾਰੀ ਸਾਡੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਇਸੇ ਜਗ੍ਹਾ ਦੇ ਉੱਤੇ ਅਸੀਂ ਵੇਟ ਕਰ ਰਹੇ ਹਾਂ। ਹੁਣ ਨਗਰ ਕੀਰਤਨ ਆਇਆ ਆ, ਉਹਦੇ ਉਤਸ਼ਾਹ ਨਾਲ ਅਸੀਂ ਕਰਦੇ ਆ।
ਜੀ, ਸੋ ਸਵੇਰੇ 3 ਵਜੇ ਤੋਂ ਕਹਿੰਦੇ ਸ਼ੁਰੂ ਹੋਇਆ ਤੇ ਲੋਕ ਬੜੇ ਉਤਸ਼ਾਹ ਨਾਲ ਉਡੀਕ ਰਹੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦਿਆਂ ਅੱਜ ਨਗਰ ਕੀਰਤਨ ਫਰੀਦਕੋਟ ਤੋਂ ਚੱਲ ਕੇ ਵਾਇਆ ਫਿਰੋਜ਼ਪੁਰ, ਮੋਗਾ ਹੁੰਦਿਆਂ ਹੋਇਆਂ ਤੇ ਅੱਗੇ ਲੁਧਿਆਣੇ ਵੱਲ ਨੂੰ ਵਧ ਰਿਹਾ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਮੋਗੇ ਤੋਂ ਅੱਗੇ ਸਿਟੀ ਯੂਨੀਵਰਸਿਟੀ ਦੇ ਕੋਲ ਇੱਕ ਪੜਾਅ ਬਣਿਆ ਹੋਇਆ, ਜਿੱਥੇ ਵਿਦਿਆਰਥੀਆਂ ਨੇ ਦੁੱਧ ਦੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ। ਵਿਦਿਆਰਥੀ ਅੱਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦਾ ਸਤਿਕਾਰ ਵਜੋਂ ਉਹਨਾਂ ਨੂੰ ਇੱਕ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅੱਗੇ ਵਧ ਰਹੇ ਨੇ। ਸੋ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਜੈਕਾਰਿਆਂ ਦੀ ਗੂੰਜ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨਾਲ ਸੰਬੰਧਿਤ ਇਹ ਨਗਰ ਕੀਰਤਨ ਜੋ ਫਰੀਦਕੋਟ ਤੋਂ ਚੱਲ ਕੇ ਵਾਇਆ ਫਿਰੋਜ਼ਪੁਰ, ਮੋਗਾ ਹੁੰਦਿਆਂ ਹੋਇਆਂ ਲੁਧਿਆਣੇ ਵੱਲ ਵਧ ਰਿਹਾ। ਰਸਤੇ ਦੇ ਵਿੱਚ ਸਿਟੀ ਯੂਨੀਵਰਸਿਟੀ ਇੱਕ ਪੜਾਅ ਬਣਿਆ ਹੋਇਆ ਔਰ ਉਸ ਪੜਾਅ ਤੇ ਫੁੱਲਾਂ ਦੀ ਬਰਸਾਤ ਹੁੰਦੀ ਹੋਈ ਪੰਜ ਪਿਆਰਿਆਂ ਦੇ ਉੱਪਰ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਵੱਲ ਜਾ ਰਿਹਾ। ਖਾਲਸੇ ਦੀ ਸਾਜਨਾ ਵਾਲੀ ਧਰਤੀ ਉੱਧਰ ਵਧ ਰਿਹਾ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਕ ਪਵਿੱਤਰ ਪਾਲਕੀ, ਉਸ ਦੇ ਉੱਪਰ ਫੁੱਲਾਂ ਦੀ ਬਰਸਾਤ ਹੋ ਰਹੀ ਹੈ, ਵਿਦਿਆਰਥੀ ਫੁੱਲਾਂ ਦੀ ਬਰਸਾਤ ਕਰ ਰਹੇ ਨੇ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਸੋ ਸਿਟੀ ਯੂਨੀਵਰਸਿਟੀ ਵਾਲੇ ਪੜਾਅ ਤੋਂ ਅੱਗੇ ਲੁਧਿਆਣਾ ਹੁੰਦਾ ਹੋਇਆ, ਲੁਧਿਆਣੇ ਅੱਜ ਵਿਸ਼ਰਾਮ ਆ ਤੇ ਵਿਸ਼ਰਾਮ ਤੋਂ ਬਾਅਦ ਕੱਲ ਨੂੰ ਅਨੰਦਪੁਰ ਸਾਹਿਬ ਲਈ ਰਵਾਨਾ ਹੋਵੇਗਾ ਇਹ ਨਗਰ ਕੀਰਤਨ ਔਰ ਸਾਰੇ ਲੋਕ ਬੜੀ ਸ਼ਰਧਾ ਔਰ ਪਿਆਰ ਨਾਲ ਇਹ ਸ਼ਤਾਬਦੀ ਮਨਾ ਰਹੇ ਨੇ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।